ਬਹਿਲ ਸਾਹਿਬ ਇੱਥੇ ਤੁਹਾਡੇ ਵਿੱਚ ਪਹੁੰਚ ਗਏ ਨੇ। ਬਹਿਲ ਸਾਹਿਬ ਨੇ ਇੱਥੇ ਪਹੁੰਚਣ ਤੇ ਸੁਣ ਕੇ ਆਪਾਂ ਸਾਰੇ ਜਾਣੇ ਨੇ ਔਰ
ਥੋੜਾ ਨਾਲ ਹੋ ਜਾਓ, ਫੋਟੋ ਖਿੱਚ ਲਈਏ। ਹੋ ਗਿਆ ਜੀ, ਆਓ ਜੀ।
ਅਪੀਲ ਕਰਾਂਗਾ ਕਿ ਇੱਕ ਵਾਰੀ ਜ਼ੋਰਦਾਰ ਤਾੜੀਆਂ ਦੇ ਨਾਲ ਬਹਿਲ ਸਾਹਿਬ ਦਾ ਵੱਡੀ ਦੇਣ ਹੈ ਜਿਹੜੀ ਆਮ ਆਦਮੀ ਪਾਰਟੀ ਹਲਕਾ ਇੰਚਾਰਜ ਸਾਹਿਬ ਸਾਰੇ ਖਾ ਗਈਆਂ। ਜਿਹੜੇ ਮੈਂ ਪੰਜਾਬ ਦੇ ਮੰਤਰੀ ਐਮਐਲਏ ਗੱਲ ਕਰਦਾ, ਉਹਨਾਂ ਸਭ ਤੋਂ ਪਹਿਲੇ ਪਿਛੋਕੜ ਦੇ ਲਓ।
ਅੱਜ ਅੱਜ ਆਪਾਂ ਪਿੰਡ ਬੱਬੇਹਾਲੀ ਵਿੱਚ ਖੜੇ ਆ। ਅੱਜ ਇੱਕੋ ਹੀ ਗੱਲ ਕਹਿਣੀ ਆ ਕਿ ਵਿਕਾਸ ਤੇ ਸੇਵਾ ਸਾਡੀ ਰਾਜਨੀਤੀ ਦਾ ਮਕਸਦ ਆ ਔਰ ਇਹਨਾਂ ਵਿਕਾਸ ਔਰ ਸੇਵਾ ਦੀ ਰਾਜਨੀਤੀ ਨੂੰ ਅੱਗੇ ਵਧਾਉਂਦੇ ਹੋਏ ਅਸੀਂ ਜਿਸ ਵਕਤ ਵਿਕਾਸ ਕਰਦੇ ਆ, ਬਿਨਾਂ ਕਿਸੇ ਭੇਦਭਾਵ ਤੋਂ, ਬਿਨਾਂ ਕਿਸੇ ਰਾਜਨੀਤਿਕ ਸੋਚ ਤੋਂ। ਔਰ ਮੈਨੂੰ ਇਸ ਗੱਲ ਦਾ ਮਾਣ ਹੈ ਕਿ ਇਸ ਪਿੰਡ ਦੇ ਵਿੱਚ ਜਦੋਂ ਤੋਂ ਸਾਡੀ ਸਰਕਾਰ ਆਈ ਆ, ਸਾਡੀ ਸਾਰੀ ਸਮੁੱਚੀ ਟੀਮ ਨੇ ਇਸ ਨਗਰ ਦੇ ਵਿੱਚ ਬਹੁਤ ਸਾਰੇ ਵਿਕਾਸ ਕਾਰਜ ਜਿਹੜੇ ਨੇ ਉਹ ਕੀਤੇ ਨੇ। ਜੇ ਸਭ ਤੋਂ ਪਹਿਲਾਂ ਗੱਲ ਲੈ ਲਈਏ ਵੀ ਇੱਥੇ ਪੁਲ ਸੀਗਾ ਜਿਹੜਾ ਚੌਦਾਂ ਸਾਲ ਤੋਂ ਨਿਲੰਬਿਤ ਸੀਗਾ ਔਰ ਕਈ ਸਰਕਾਰਾਂ ਲੰਘ ਗਈਆਂ, ਕਈਆਂ ਨੇ ਰਾਜ ਭਾਗ ਕਰ ਲਿਆ, ਪਰ ਉਹ ਪੁਲ ਨਹੀਂ ਸੀ ਬਣਿਆ। ਉਹਦੀ ਇੱਕ ਛੋਟੀ ਜਿਹੀ, ਮੈਂ ਕਹਿੰਦਾ, ਪੁਲੀ ਪਾਣੀ ਦੇ ਵਿੱਚ ਡਿੱਗੀ ਪਈ ਸੀ ਔਰ ਉਹਦੇ ਪੈਸੇ ਜਿਹੜੇ ਸੀਗੇ ਉਹ ਉਸ ਪੀਡਬਲਯੂਡੀ ਤੋਂ ਕਿਤੇ ਪੂਡਾ ਵੱਲ ਚਲੇ ਗਏ ਸੀ। ਜਦੋਂ ਦੀ ਸਾਡੀ ਸਰਕਾਰ ਬਣੀ ਤੇ ਸਾਰਿਆਂ ਨਾਲੋਂ ਪਹਿਲਾਂ ਉਹ ਪੈਸੇ ਪੂਡਾ ਤੋਂ ਵਾਪਸ ਲਿਆ ਕੇ ਉਹ ਜਿਹੜਾ ਪੁਲ ਆ ਮੁਕੰਮਲ ਕੀਤਾ। ਉੱਥੇ ਅੱਜ ਲੋਕ ਬੈਠਦੇ ਵੀ ਨੇ ਔਰ ਉਹਦੇ ਅਗਲੇ ਪਾਸੇ ਜਿਹੜੇ ਡੇਰੇ ਸੀਗੇ, ਉਹਨਾਂ ਦੀ ਕਨੈਕਟੀਵਿਟੀ ਬਿਲਕੁਲ ਨਹੀਂ ਸੀਗੀ। ਅੱਜ ਉਹ ਵੀ ਜੋੜਨ ਦੇ ਨਾਲ ਲੋਕਾਂ ਨੂੰ ਬਹੁਤ ਵੱਡੀ ਰਾਹਤ ਜਿਹੜੀ ਆ ਉੱਥੇ ਮਿਲੀ ਆ। ਦੂਸਰਾ ਵੱਡਾ ਕੰਮ ਇਸ ਨਗਰ ਦੇ ਵਿੱਚ ਹੋਇਆ ਵੀ ਜਦੋਂ ਸਾਡੀ ਸਰਕਾਰ ਬਣੀ ਤੇ ਇੱਥੇ ਦੀ ਆਮ ਆਦਮੀ ਕਲੀਨਿਕ ਖੋਲ੍ਹਿਆ, ਜਿੱਥੇ ਅੱਜ ਸੌ ਤਰ੍ਹਾਂ ਦੀਆਂ ਦਵਾਈਆਂ ਤੇ ਛਿਆਲੀ ਤਰ੍ਹਾਂ ਦੇ ਟੈਸਟ ਜਿਹੜੇ ਨੇ ਉਹ ਫ੍ਰੀ ਨੇ। ਇਸ ਤੋਂ ਇਲਾਵਾ ਇੱਥੇ ਸਾਡੀ ਬਹੁਤ ਸਾਰੀ ਈਸਾਈ ਭਾਈਚਾਰੇ ਦੀ ਵਸੋਂ ਆ, ਉਹਨਾਂ ਦੀ ਧਰਮਸ਼ਾਲਾ ਦਾ ਬੁਰਾ ਹਾਲ ਸੀ। ਆ ਰਕੇਸ਼ ਜੀ ਸਾਹਮਣੇ ਨੇ, ਇਹਨਾਂ ਨੇ ਨਾਲ ਹੋ ਕੇ ਉਹ ਸਾਰੀ ਧਰਮਸ਼ਾਲਾ ਨੂੰ ਵਧੀਆ ਕੀਤਾ। ਅੱਜ ਉੱਥੇ ਦੁੱਖ ਔਰ ਸੁੱਖ ਦੇ ਪ੍ਰੋਗਰਾਮ ਮੱਖਣ ਜੀ, ਸਰਦਾਰ ਸੁੱਚਾ ਸਿੰਘ ਜੀ, ਹਰਦੇਵ ਜੀ ਉੱਥੇ ਹੋ ਰਹੇ ਨੇ। ਇਸ ਤੋਂ ਇਲਾਵਾ ਗੁਰੂ ਨਾਭਾ ਦਾਸ ਜੀ ਦਾ ਮੰਦਿਰ ਸੀ, ਉੱਥੇ ਟਾਈਲਾਂ ਦੀ ਪ੍ਰੋਬਲਮ ਸੀ, ਚਾਰ ਦੀਵਾਰੀ ਨਹੀਂ ਸੀਗੀ, ਉਹ ਵੀ ਸਾਰੀ ਮੁਕੰਮਲ ਕਰਾਈ।
ਮੈਂ ਪਿਛਲੇ ਦਿਨਾਂ ਦੇ ਵਿੱਚ ਮੱਖਣ ਹੋਣੀਂ ਮੇਰੇ ਨਾਲ ਸੀ, ਅਸੀਂ ਇੱਥੇ ਆਏ ਸੀ। ਅਰੁਣ ਸੁਧੀਰ ਜੀ ਦੇ ਇੱਥੇ ਖੜੇ ਹੋਣ ਤੇ ਇਹਨਾਂ ਦੇ ਜਠੇਰੇ ਨੇ ਉੱਥੇ, ਉਹ ਤੋਂ ਸੜਕ ਬੜੀ ਮਾੜੀ ਸੀ, ਕੱਚੀ ਸੜਕ ਸੀਗੀ, ਤੇ ਕਹਿਣ ਲੱਗੇ ਵੀ ਇਹਨੂੰ ਪੱਕਿਆ ਕਰੋ, ਉਹ ਵੀ ਜਿਹੜੀ ਆ ਉਹ ਪੱਕੀ ਹੋ ਗਈ। ਇਸ ਤੋਂ ਇਲਾਵਾ ਇੱਥੇ ਕਈ ਗਲੀਆਂ, ਕਈ ਨਾਲੀਆਂ ਐਸੀਆਂ ਸੀਗੀਆਂ ਜਿਹਨਾਂ ਦਾ ਖਰਾਬ ਹਾਲਤ ਸੀ, ਉਹ ਵੀ ਸਾਰੀਆਂ ਵਧੀਆ ਤਰੀਕੇ ਨਾਲ ਕੀਤੀਆਂ। ਕਹਿਣ ਤੋਂ ਭਾਵ ਵੀ ਆਮ ਆਦਮੀ ਪਾਰਟੀ ਦਾ ਮੰਤਵ ਇਹ ਆ ਵੀ ਲੋਕਾਂ ਨੂੰ ਸੁੱਖ ਦੇਣਾ, ਲੋਕਾਂ ਦੇ ਜੀਵਨ ਸਤਰ ਨੂੰ ਉੱਪਰ ਚੁੱਕਣਾ ਤੇ ਜਿੱਥੇ ਵਿਕਾਸ ਦੀ ਗੱਲ ਹੋਵੇ ਉਹਨੂੰ ਬਗੈਰ ਕਿਸੇ ਭੇਦਭਾਵ ਤੋਂ ਲੋਕਾਂ ਤੱਕ ਲੈ ਕੇ ਜਾਣਾ। ਔਰ ਅੱਜ ਮੈਨੂੰ ਇਸ ਗੱਲ ਦੀ ਖੁਸ਼ੀ ਆ ਕਿ ਇਸ ਨਗਰ ਦਾ ਚੁਫੇਰਾ ਜਿੰਨਾ ਵੀ ਸੀਗਾ ਸੜਕਾਂ ਦਾ, ਉਹ ਤੁਸੀਂ ਵੇਖਿਆ ਬਹੁਤ ਬੁਰਾ ਹਾਲ ਸੀ, ਟੁੱਟਾ ਦਾ ਸੀਗਾ। ਇਸ ਤੋਂ ਪਹਿਲਾਂ ਜੇ ਆਪਾਂ ਅੱਡੇ ਦੀ ਗੱਲ ਕਰ ਲਈਏ, ਬੱਬੇਹਾਲੀ ਵਾਲੀ ਅੱਡੇ ਦੀ, ਉੱਥੇ ਪਾਣੀ ਦੀ ਬੜੀ ਵੱਡੀ ਸਮੱਸਿਆ ਸੀ, ਪਾਣੀ ਖੜਾ ਰਹਿੰਦਾ ਸੀਗਾ ਔਰ ਲੋਕ ਉੱਥੇ ਮੁਸ਼ਕਲ ਦੇ ਵਿੱਚ ਸੀਗੇ। ਮੈਨੂੰ ਯਾਦ ਆ ਵੀ ਮਹਿਕਮੇ ਦੀ ਨਾਲ ਉੱਥੇ ਪਾਈਪਾਂ ਪਵਾ ਕੇ ਅੱਜ ਉਹ ਜਿਹੜਾ ਮਸਲਾ ਉਹ ਬਿਲਕੁਲ ਸਾਫ਼ ਸੁਥਰਾ ਕਰਕੇ ਠੀਕ ਕੀਤਾ। ਕਹਿਣ ਤੋਂ ਭਾਵ ਵੀ ਅੱਜ ਵੀ ਅੱਠ ਪੁਆਇੰਟ ਅੱਠ ਕਿਲੋਮੀਟਰ ਸੜਕ ਜਿਹੜੀ ਆ ਇਹ ਸਾਰੇ ਪਿੰਡ ਦੇ ਆਲੇ ਦੁਆਲੇ ਔਰ ਇਹਦੇ ਨਾਲ ਤਿਬੜੀ ਪਿੰਡ ਵਾਲਾ ਟੋਟਾ ਤੇ ਜਿਹੜੀ ਘਰਾਲੇ ਤੋਂ ਸੜਕ ਆਉਂਦੀ ਉਹ ਵੀ, ਤੇ ਪਲੱਸ ਜਿਹੜੀ ਤਿਬੜੀ ਰੋਡ ਦੀਆਂ ਬਾਕੀ ਟੋਟੇ ਨੇ, ਇਹ ਸਾਰੇ ਅੱਠ ਪੁਆਇੰਟ ਇਕਿਆਸੀ ਕਿਲੋਮੀਟਰ ਦੇ ਕਵਰ ਹੋਣਗੇ, ਜਿਹਦੇ ਵਿੱਚ ਚਾਰ ਕਿਲੋਮੀਟਰ ਜਿਹੜੀ ਆ ਅਠਾਰਾਂ ਫੁੱਟੀ ਹੋਏਗੀ ਤੇ ਚਾਰ ਪੁਆਇੰਟ ਇਕਿਆਸੀ ਕਿਲੋਮੀਟਰ ਜਿਹੜੀ ਆ ਉਹ ਦਸ ਫੁੱਟ ਚੌੜੀ ਸੜਕ ਹੋਏਗੀ। ਐਸਡੀਓ ਸਾਹਿਬ, ਇਦਾਂ ਹੀ ਆ। ਔਰ ਇਸ ਤੋਂ ਇਲਾਵਾ ਇਹਦੇ ਤੇ ਇੱਕ ਕਰੋੜ ਤੇ ਸਤਾਹਠ ਲੱਖ ਰੁਪਈਆ ਖਰਚਾ ਆਊਗਾ, ਜਿਹਦੇ ਵਿੱਚ ਇੱਕ ਸਾਲ ਦੀ ਜੇ ਕੋਈ ਡਿਫੈਕਟ ਹੋ ਜੇ ਉਹ ਵੀ ਖਰਚਾ ਵਿੱਚ ਆ, ਤੇ ਪੰਜ ਸਾਲ ਇਹਨੂੰ ਮੇਨਟੇਨ ਕਰਨ ਦਾ ਖਰਚਾ ਜਿਹੜਾ ਤਕਰੀਬਨ ਤੀਹ ਲੱਖ ਰੁਪਈਆ ਉਹ ਹੈਗਾ। ਇੱਕ ਕਰੋੜ ਸੈਂਤੀ ਲੱਖ ਇਹਨਾਂ ਦਾ ਆਉਣਾ ਵਾ ਤੇ ਤੀਹ ਲੱਖ ਇਹ ਪਾ ਕੇ ਤੇ ਟੋਟਲ ਇੱਕ ਕਰੋੜ ਸਤਾਹਠ ਲੱਖ ਰੁਪਈਆ। ਕਹਿਣ ਤੋਂ ਭਾਵ ਵੀ ਅੱਜ ਦੀ ਸਰਕਾਰ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦੀ ਯੋਗ ਅਗਵਾਈ ਥੱਲੇ ਇਸ ਗੱਲ ਨੂੰ ਸੁਨਿਸ਼ਚਿਤ ਕਰ ਲਈ ਆ ਕਿ ਜਿਹੜੀ ਸੜਕ ਅੱਜ ਬਣੇ ਉਹਦਾ ਫਾਇਦਾ ਲੋਕਾਂ ਨੂੰ ਪੰਜ ਸਾਲ ਲਗਾਤਾਰ ਹੋਵੇ ਔਰ ਇਹ ਸਾਰੇ ਖਰਚੇ ਉਹਦੇ ਵਿੱਚ ਹੀ ਪਾਤੇ ਗਏ ਨੇ। ਸੋ ਮੈਂ ਸਮਝਦਾ ਵੀ ਇਹ ਸੜਕਾਂ ਬਣਨ ਨਾਲ ਇਸ ਨਗਰ ਦੀ ਨੁਹਾਰ ਜਿਹੜੀ ਆ ਵਧੀਆ ਹੋਊਗੀ। ਭਾਵੇਂ ਦੋਨੋਂ ਸੜਕਾਂ ਆਉਂਦੀਆਂ ਨੇ, ਪਿੰਡ ਦੇ ਜਿਹੜੀ ਐਂਟਰ ਕਰਦੀਆਂ ਨੇ, ਦੋਵੇਂ ਤਿਆਰ ਹੋ ਰਹੀਆਂ ਨੇ ਔਰ ਕੋਈ ਵੀ ਟੋਟਾ ਜਿਹੜਾ ਉਹ ਛੱਡਿਆ ਨਹੀਂ ਜਾਊਗਾ, ਖੂਬਸੂਰਤ ਤਰੀਕੇ ਨਾਲ ਇਹ ਬਣਾਇਆ ਜਾਊਗਾ। ਅੱਜ ਮੈਂ ਬੇਨਤੀ ਵੀ ਕਰੂੰਗਾ, ਇੱਥੇ ਸਾਡੇ ਐਸਡੀਓ ਪੀਡਬਲਯੂਡੀ ਬੀ ਐਂਡ ਆਰ ਔਰ ਜੇਈ ਵੀ ਇੱਥੇ ਨੇ, ਉਹ ਇਸ ਗੱਲ ਨੂੰ ਸੁਨਿਸ਼ਚਿਤ ਕਰਨ ਕਿ ਜਿਹੜਾ ਠੇਕੇਦਾਰ ਕੰਮ ਕਰ ਰਿਹਾ ਉਹ ਕੰਮ ਮਿਆਰੀ ਕਰੇ, ਵਧੀਆ ਕਰੇ, ਤਾਂ ਕਿ ਉਹਦੇ ਵਿੱਚ ਕਿਸੇ ਕਿਸਮ ਦੀ ਮੁਸ਼ਕਲ ਲੋਕਾਂ ਨੂੰ ਨਾ ਆਵੇ, ਕਿਉਂਕਿ ਇਹ ਪੈਸੇ ਜਿਹੜੇ ਨੇ ਇਹ ਸਰਕਾਰ ਦੀ ਕੋਈ ਆਪਣੀ ਮਸ਼ੀਨ ਤੇ ਹੈ ਨਹੀਂ, ਇਹ ਲੋਕਾਂ ਦਾ ਟੈਕਸ ਇਕੱਠਾ ਹੋਇਆ ਔਰ ਉਹ ਟੈਕਸ ਇਕੱਠਾ ਹੋ ਕੇ ਲੋਕਾਂ ਦੇ ਵਿਕਾਸ ਦੇ ਵਿੱਚ ਲੱਗਦਾ, ਤੇ ਉਹਦੇ ਵਾਸਤੇ ਇਹਨੂੰ ਸੁਨਿਸ਼ਚਿਤ ਕੀਤਾ ਜਾਵੇ ਵੀ ਕੰਮ ਮਿਆਰੀ ਤੇ ਚੰਗਾ ਹੋਵੇ, ਜਿਹੜਾ ਲਗਾਤਾਰ ਪੰਜ ਸਾਲ ਲੋਕਾਂ ਨੂੰ ਇਹਦੀ ਮੁਸ਼ਕਲ ਨਾ ਆਵੇ। ਸੋ ਮੈਨੂੰ ਇਸ ਗੱਲ ਦਾ ਮਾਣ ਹੈ, ਅਸੀਂ ਸਾਰੇ ਆਪਣੇ ਹਲਕੇ ਦੇ ਵਿੱਚ ਤਕਰੀਬਨ ਸੱਠ ਕਿਲੋਮੀਟਰ ਦੇ ਕਰੀਬ ਸੜਕਾਂ 'ਚ ਰਿਪੇਅਰ ਹੋ ਰਹੀਆਂ ਨੇ, ਜਿਹਦੇ ਵਿੱਚ ਸਾਰੇ ਬਹੁਤ ਸਾਰੇ ਜਿਹੜੇ ਮੈਜੋਰਿਟੀ ਆਫ ਪਿੰਡ ਨੇ ਉਹ ਕਵਰ ਹੋਣਗੇ। ਬਾਰਾਂ ਕਰੋੜ ਰੁਪਈਆ ਟੋਟਲ ਖਰਚ ਆਊਗਾ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਜੰਗੀ ਪੱਧਰ ਦੇ ਉੱਪਰ ਇਹ ਸੜਕਾਂ ਦੀ ਰਿਪੇਅਰ ਦਾ ਕੰਮ ਜਿਹੜਾ ਸ਼ੁਰੂ ਕੀਤਾ ਜਾ ਰਿਹਾ। ਮੈਂ ਅੱਜ ਤੁਹਾਡੇ ਰਾਹੀਂ ਸੈਂਟਰ ਗਵਰਨਮੈਂਟ ਨੂੰ ਅਪੀਲ ਕਰਾਂਗਾ ਕਿ ਪੰਜਾਬ ਦਾ ਸੂਬਾ ਇੱਕ ਸਾਡੇ ਮੁਲਕ ਦਾ ਮੋਹਰੀ ਸੂਬਾ, ਜਿਹੜਾ ਇੱਕ ਅੰਨਦਾਤਾ ਵੀ ਆ, ਤੇ ਦੂਜਾ ਜਦੋਂ ਕਿਤੇ ਕੋਈ ਮੁਸ਼ਕਲ ਆਉਂਦੀ ਆ, ਭਾਵੇਂ ਹੜ੍ਹਾਂ ਦੀ ਗੱਲ ਆਵੇ, ਭਾਵੇਂ ਹਿੰਦੁਸਤਾਨ ਪਾਕਿਸਤਾਨ ਦੀ ਲੜਾਈ ਆਵੇ, ਗੁਰਦਾਸਪੁਰ ਮੋਹਰੇ ਹੋ ਕੇ ਔਰ ਪੰਜਾਬ ਮੋਹਰੇ ਹੋ ਕੇ ਲੜਦਾ, ਔਰ ਸਾਰਿਆਂ ਨਾਲੋਂ ਵੱਧ ਕੁਰਬਾਨੀ ਸਾਡੇ ਸੂਬੇ ਦੀ ਆ। ਤੇ ਰੱਬ ਦਾ ਵਾਸਤਾ ਮੋਦੀ ਸਾਹਿਬ, ਜਿਹੜਾ ਸਾਡਾ ਹੱਕ ਬਣਦਾ ਅੱਠ ਹਜ਼ਾਰ ਕਰੋੜ ਰੁਪਏ ਦਾ, ਉਹ ਜਲਦ ਰਿਲੀਜ਼ ਕਰ ਦਿਓ ਤਾਂ ਕਿ ਇਹ ਪੰਜਾਬ ਦੀ ਕਿਸਾਨੀ ਨੂੰ ਫਾਇਦਾ ਹੋਵੇ। ਉਹ ਜਿਹੜੀਆਂ ਸੜਕਾਂ ਬਣਨੀਆਂ ਨੇ ਉਹ ਪੇਂਡੂ ਸੜਕਾਂ ਬਣਨੀਆਂ ਨੇ ਔਰ ਪਿੰਡ ਦੇ ਲੋਕ ਇਸ ਪੰਜਾਬ ਦੀ ਆਤਮਾ ਵਾ, ਇਹ ਪੰਜਾਬ ਦਾ ਦਿਲ ਆ, ਤੇ ਜੇ ਤੁਸੀਂ ਉਸ ਆਤਮਾ ਦੇ ਦਿਲ ਨੂੰ ਖੁਸ਼ ਕਰਨਾ ਚਾਹੁੰਦੇ ਹੋ ਤੇ ਸਾਡਾ ਬਣਦਾ ਹੱਕ ਜਿਹੜਾ ਅੱਠ ਹਜ਼ਾਰ ਕਰੋੜ ਆਰਡੀਐਫ ਦਾ ਉਹਨੂੰ ਰਿਲੀਜ਼ ਕੀਤਾ ਜਾਵੇ।
ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਮੈਂ ਸਰ ਹੁਣਾਂ ਦਾ ਆਪਣੇ ਪਿੰਡ ਪਹੁੰਚਣ ਤੇ ਨਗਰ ਵਾਸੀਆਂ ਵੱਲੋਂ ਧੰਨਵਾਦ ਕਰਦਾ ਵਾਂ ਕਿ ਇਹਨਾਂ ਪਿੰਡ ਦੇ ਵਿੱਚ ਕੋਈ ਐਸਾ ਕੰਮ ਨਹੀਂ ਰਹਿਣ ਦਿੱਤਾ ਜਿਹੜਾ ਇਹਨਾਂ ਨੂੰ ਮੈਂ ਆਖਿਆ ਵਾ। ਨਿੱਕੀ ਜਿਹੀ ਗੱਲ ਨਾਲ ਮੈਂ ਜਾ ਕੇ ਇਹਨਾਂ ਦੇ ਅੱਗੇ ਜਿਹੜੀ ਵੀ ਬੇਨਤੀ ਕੀਤੀ ਆ, ਇਹਨਾਂ ਮੇਰੀ ਪ੍ਰਵਾਨ ਕੀਤੀ ਆ। ਹੁਣ ਆ ਅੱਡੇ ਉੱਤੇ ਪਾਣੀ ਹੀ, ਬੜੇ ਐਕਸੀਡੈਂਟ ਹੋਏ, ਉਹ ਵੀ ਮੈਂ ਸਰ ਹੁਣਾਂ ਨੂੰ ਕਹਿ ਕੇ ਹੱਲ ਕਰਾਏ। ਇੱਕ ਜਿਹੜਾ ਸਾਡਾ ਪੰਜਾਹ ਸੱਠ ਸਾਲ ਤੋਂ ਪੁਲ ਦਾ ਮਸਲਾ ਸੀ, ਉਹ ਵੀ ਸਰ ਹੁਣਾਂ ਸੋਲਵ ਜਿਹੜਾ ਕੀਤਾ। ਫਿਰ ਨਾਭਾ ਦਾਸ ਦੇ ਮੰਦਰ ਦੇ ਉਹ ਸਾਰਾ ਠੀਕ ਕਰਾਇਆ। ਫਿਰ ਧਰਮਸ਼ਾਲਾ ਹੀ ਕ੍ਰਿਸਚਨ ਬਰਾਦਰੀ ਦੀ, ਉਹ ਵੀ ਰੈਨੋਵੇਟ ਕਰਾਈ ਸਾਰੀ, ਦਸ ਬਾਰਾਂ ਲੱਖ ਰੁਪਈਆ ਉਹਦੇ ਤੇ ਖਰਚਾ ਆਇਆ। ਫਿਰ ਇਹਨਾਂ ਨੇ ਪਿੰਡ ਦੀਆਂ ਗਲੀਆਂ ਨਾਲੀਆਂ ਉਹ ਸਾਰੀਆਂ ਠੀਕ ਕਰਾ ਕੇ ਦਿੱਤੀਆਂ। ਹੁਣ ਜਿਹੜਾ ਇੱਕ ਮੁੱਦਾ ਸੀ, ਸੜਕਾਂ ਬੜੀਆਂ ਟੁੱਟੀਆਂ ਸਾਡੀਆਂ, ਕਿਉਂਕਿ ਬੱਬੇਹਾਲੀ ਨੂੰ ਇੱਥੋਂ ਲੈ ਕੇ ਅੱਡੇ ਤੱਕ ਸਾਡੇ ਕੋਲ ਜਾਇਆ ਨਹੀਂ ਜਾਂਦਾ, ਗੋਡੇ ਗੋਡੇ ਪਾਣੀ ਹੁੰਦਾ ਸੀ। ਇਹ ਵੀ ਇਹਨਾਂ ਬੇਨਤੀ ਜਿਹੜੀ ਹੈ ਸਾਡੀ ਪ੍ਰਵਾਨ ਕੀਤੀ। ਮੈਂ ਇਹਨਾਂ ਦਾ ਬਹੁਤ ਸ਼ੁਕਰੀਆ ਅਦਾ ਕਰਦਾ ਭਗਵੰਤ ਮਾਨ।